ਨਿਖਿਲ ਗੁਪਤਾ, ਇਹ ਉਹ ਭਾਰਤੀ ਹਿੰਦੂਤਵੀ ਬੰਦਾ ਜਿਸ ਨੇ ਅਮਰੀਕਾ ਦੇ ਵਿੱਚ ਇੱਕ ਅਮਰੀਕੀ ਸਿੱਖ ਕਾਰਕੁਨ, ਉਸ ਨੂੰ ਮਾਰਨ ਦੀ ਸਾਜ਼ਿਸ਼ ਰਚੀ, ਉਸ ਦੀ ਸੁਪਾਰੀ ਜਿਹੜੀ ਉਹ ਦਿੱਤੀ। ਉਹ ਜਿਹੜਾ ਡੀਈਏ ਏਜੰਟ ਨੂੰ ਇਹਨੇ ਮਨੀ ਜਿਹੜੀ ਉਹ ਦਿੱਤੀ ਸੀ, ਮਰਡਰ ਫਾਰ ਹਾਇਰ ਦੀ ਜਿਹੜੀ ਕਨਸਪੀਰੇਸੀ ਇਸਨੇ ਕੀਤੀ। ਪਹਿਲਾਂ ਤਾਂ ਇੱਕ ਕਨਸਪੀਰੇਸੀ ਬਣਾਈ, ਫਿਰ ਉਸ ਦੇ ਵਿੱਚ ਨਾਲ ਮਰਡਰ ਫਾਰ ਹਾਇਰ ਦੇ ਲਈ ਇੱਕ ਬੰਦਾ ਇਸਨੇ ਭਰਤੀ ਕੀਤਾ, ਜਿਸ ਦੇ ਵਿੱਚ ਸਿੱਖ ਫਾਰ ਜਸਟਿਸ ਵਾਲਾ ਗੁਰਪਤਵੰਤ ਸਿੰਘ ਪੰਨੂ, ਉਸ ਨੂੰ ਮਾਰਨ ਦੀ ਜਿਹੜੀ ਇਸ ਦੇ ਵਿੱਚ ਕੋਸ਼ਿਸ਼ ਸੀ। ਇਹ ਉਸ ਟਾਈਮ ਦੇ ਉੱਤੇ ਕਨਸਪੀਰੇਸੀ ਸਾਜ਼ਿਸ਼ ਰਚੀ ਜਾ ਰਹੀ ਸੀ ਜਦ ਭਾਰਤ ਦੇ ਦੁਆਰਾ ਗੁਆਂਢੀ ਮੁਲਕ ਕੈਨੇਡਾ ਦੇ ਵਿੱਚ ਸ਼ਹੀਦ ਭਾਈ ਨਿੱਜਰ, ਉਹਨਾਂ ਦੀ ਅਸੈਸੀਨੇਸ਼ਨ ਕੀਤੀ ਜਾ ਚੁੱਕੀ ਸੀ। ਨਿਖਿਲ ਗੁਪਤਾ ਦੀਆਂ ਜਿਹੜੀਆਂ ਗੱਲਬਾਤ ਅਦਾਲਤੀ ਦਸਤਾਵੇਜ਼ਾਂ ਦੇ ਵਿੱਚੋਂ ਪਤਾ ਲੱਗਾ ਆ ਵੀ ਇਸ ਦੀ ਰਾਅ ਦੇ ਏਜੰਟਸ ਜਿਹੜਾ ਵਿਕਾਸ ਯਾਦਵ ਸੀ, ਉਸ ਦੇ ਨਾਲ ਸਿੱਧੀ ਗੱਲਬਾਤ ਜਿਹੜੀ ਉਹ ਚੱਲ ਰਹੀ ਸੀ ਵੀ ਭਾਈ ਵੀ ਆਪਣੇ ਕੋਲ ਲਿਸਟ ਲੰਮੀ ਚੌੜੀ ਆ। ਉਹ ਜਿਹਨੂੰ ਸੁਪਾਰੀ ਦੇ ਰਿਹਾ ਸੀ, ਉਹਨੂੰ ਇਸ ਤਰੀਕੇ ਦੇ ਨਾਲ ਕਹਿ ਰਿਹਾ ਸੀਗਾ ਵੀ ਭਾਈ ਸਾਡੇ ਕੋਲ ਲਿਸਟਾਂ ਜਿਹੜੀਆਂ ਉਹ ਲੰਬੀਆਂ ਨੇ, ਤਾਂ ਆਪਾਂ ਹੋਰ ਵੀ ਬੰਦੇ ਜਿਹੜੇ ਆ ਇੱਥੇ ਮਾਰਨੇ ਆ। ਸੋ ਅੱਜ ਅਮਰੀਕਾ ਦੇ ਵਿੱਚ ਜਦ ਇਸ ਨੂੰ ਚੈੱਕ ਰਿਪਬਲਿਕ ਤੋਂ ਉਸੇ ਸਾਲ ਨਵੰਬਰ ਦੇ ਵਿੱਚ 23 ਦੇ ਵਿੱਚ ਚੱਕ ਲਿਆਂਦਾ ਗਿਆ ਸੀਗਾ, ਕਿਉਂਕਿ ਇਹਦੇ ਕੱਲਾ ਉਹੀ ਨਹੀਂ, ਇਹਦੇ ਵਿੱਚ ਮਨੀ ਲਾਂਡਰਿੰਗ, ਇਹਦੇ ਵਿੱਚ ਜਿਹੜਾ ਅਸਲਾ, ਡਰੱਗ, ਬਹੁਤ ਕੁਝ ਜਿਹੜਾ ਉਹ ਇਨਵੋਲਵ ਸੀਗਾ ਨਿਖਿਲ ਗੁਪਤੇ ਦੇ ਇਸ ਕੇਸ ਦੇ ਵਿੱਚ। ਸੋ ਉਹ ਮਾਮਲਿਆਂ ਦੇ ਵਿੱਚ ਇਸ ਨੇ ਆਪਣੇ ਦੋਸ਼ਾਂ ਨੂੰ, ਹਰਜੋਤ ਸਿੰਘ ਜੀ, ਕਬੂਲ ਲਿਆ ਆ, ਗਿਲਟੀ ਜਿਹੜਾ ਆ ਉਹ ਪਲੀ ਕਰ ਲਿਆ ਆ। ਸੋ ਫੇਲਡ ਅਸੈਸੀਨੇਸ਼ਨ ਪਲਾਟ ਸੀਗਾ ਨਿਖਿਲ ਗੁਪਤਾ ਦੇ ਦੁਆਰਾ, ਅਮਰੀਕਨ ਸਿਟੀਜ਼ਨ ਨੂੰ ਮਾਰਨ ਦੀ ਜਿਹੜੀ ਇਸ ਦੇ ਵਿੱਚ ਕੋਸ਼ਿਸ਼ ਸੀਗੀ, ਜਿਹੜਾ ਸਿੱਖ ਐਕਟਿਵਿਸਟ ਆ ਉਸ ਨੂੰ ਮਾਰਨ ਦੀ ਇਸ ਦੇ ਵਿੱਚ ਕੋਸ਼ਿਸ਼ ਸੀਗੀ। ਤੇ ਹੁਣ ਕਹਿੰਦੇ ਵੀ ਇਸ ਨੇ ਆਪਣੇ ਜਿਹੜੇ ਦੋਸ਼ ਆ ਉਹਨਾਂ ਨੂੰ ਕਬੂਲ ਕਰ ਲਿਆ ਹੈਗਾ ਆ। ਨਿਊਯਾਰਕ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਜਿਹੜਾ ਆ ਉਸ ਟਾਈਮ ਦੇ ਉੱਤੇ ਰਹਿੰਦਾ ਸੀ। ਇਸ ਦੀ ਰੈਕੀ ਕਰਨੀ, ਇਸ ਦੇ ਘਰ-ਬਾਰ ਦਾ ਜਿਹੜਾ ਐਡਰੈਸ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਪਤਾ ਕਰਨ ਤੋਂ ਬਾਅਦ ਚ ਨਿਖਿਲ ਗੁਪਤਾ ਨੇ ਇੱਕ ਮਰਡਰ ਫਾਰ ਹਾਇਰ ਬੰਦਾ ਇਹਨੂੰ ਸੁਪਾਰੀ ਦਿੱਤੀ। ਉਹ ਡੀਈਏ ਦਾ ਅੰਡਰਕਵਰ ਏਜੰਟ ਸੀਗਾ ਜਿਸ ਨੂੰ ਇਸਨੇ ਸੁਪਾਰੀ ਦਿੱਤੀ, ਜਿਸ ਤੋਂ ਬਾਅਦ ਦੇ ਵਿੱਚ ਇਵੈਂਚੁਅਲੀ ਇਸ ਨੂੰ ਚੈੱਕ ਰਿਪਬਲਿਕ ਤੋਂ ਜਿਹੜਾ ਉਹ ਫੜ ਕੇ ਲਿਆਂਦਾ ਗਿਆ ਸੀ। ਥੋੜਾ ਚਿਰ ਪਹਿਲਾਂ ਹੀ ਜਿਹੜੀ ਇਸ ਦੀ ਹਵਾਲਗੀ ਹੋਈ ਸੀ, ਵੱਖ-ਵੱਖ ਕੇਸ ਜਿਹੜੇ ਇਸ ਦੇ ਵਿੱਚ ਚੱਲੇ ਸੀ। ਇਸ ਨੂੰ ਟੌਪ ਦੇ ਜਿਹੜੇ ਵਕੀਲ ਜਿਹੜੇ ਦਿੱਤੇ ਹੋਏ ਸੀਗੇ, ਹਰਜੋਤ ਸਿੰਘ ਜੀ, ਭਾਰਤੀ ਸਰਕਾਰ ਵੀ ਇੱਕ ਪਾਸੇ ਤੇ ਇਹਦਾ ਪੱਲਾ ਜਿਹੜਾ ਉਹ ਝਾੜ ਰਹੀ ਸੀਗੀ। ਇਹਨੇ ਬੜੀ ਕੋਸ਼ਿਸ਼ ਕੀਤੀ ਵੀ ਮੇਰਾ ਕਦੀ ਮੇਰੇ ਵਕੀਲ ਨਾਲ ਨਹੀਂ ਬਣਦੀ, ਮੇਰਾ ਇਹ ਹੈ, ਮੇਰਾ ਉਹ ਹੈ, ਪਰ ਇਵੈਂਚੁਅਲੀ ਜਿਹੜੀ ਨਿਆਂ ਇਸ ਦੇ ਵਿੱਚ ਹੋ ਰਿਹਾ ਆ ਤੇ ਇਸ ਨੇ ਆਪਣੇ ਦੋਸ਼ਾਂ ਨੂੰ ਜਿਹੜਾ ਉਹ ਕਬੂਲ ਕਰ ਲਿਆ ਆ। ਹੁਣ ਵੱਡੀ ਗੱਲ, ਹਰਜੋਤ ਸਿੰਘ ਜੀ, ਇਸ ਦੇ ਵਿੱਚ ਇਹ ਰਹੂਗੀ ਕਿ ਨਿਖਿਲ ਗੁਪਤਾ ਆਉਣ ਵਾਲੇ ਸਮੇਂ ਦੇ ਵਿੱਚ ਰਾਅ ਦਾ ਏਜੰਟ ਵਿਕਾਸ ਯਾਦਵ, ਜਿਹੜਾ FBI ਦੀ ਭਗੌੜੇ ਦੀ ਲਿਸਟ ਦੇ ਵਿੱਚ ਜਿਸ ਦਾ ਨਾਮ ਹੈਗਾ ਆ, ਸਾਮੰਤ ਗੋਇਲ ਜਿਹੜਾ ਰਾਅ ਦਾ ਚੀਫ ਜਿਹੜਾ ਆ, ਅਜੀਤ ਡੋਵਲ ਜਿਹੜਾ ਇੰਡੀਆ ਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਆ, ਗੁਆਂਢੀ ਮੁਲਕ ਵਾਲਿਆਂ ਨੇ ਤੇ ਇਹ ਕਿਹਾ ਸੀਗਾ ਵੀ PMO ਦੇ ਆਫਿਸ ਤੱਕ ਭਾਈ ਨਿੱਜਰ ਹੋਣਾਂ ਦੇ ਕਤਲ ਦੀ ਜਿਹੜੀ ਆ ਗੱਲਾਂ ਆ ਉਹ ਉੱਥੇ ਚੱਲੀਆਂ ਸੀ, ਉੱਥੋਂ ਤੁਰੀਆਂ ਸੀਗੀਆਂ। ਇੱਥੋਂ ਦੇ ਜਿਹੜੇ ਪ੍ਰੋਸੀਕਿਊਟਰਸ ਆ ਉਹਨਾਂ ਨੇ ਇਹੀ ਕਿਹਾ ਵੀ ਜੋ ਆਪਣੇ ਗੁਆਂਢੀ ਮੁਲਕ ਕੈਨੇਡਾ 'ਚ ਹੋਇਆ ਉਹ ਟੋਟਲੀ ਮਿਰਰ ਇਫੈਕਟ ਆਪਾਂ ਨੂੰ ਇੱਥੇ ਦੇਖ ਸਕਦੇ ਸੀਗੇ ਵੀ ਉਦਾਂ ਦੇ ਐਫਰਟ ਹੀ ਜਿਹੜੇ ਅਮਰੀਕਾ ਦੇ ਵਿੱਚ ਸਿੱਖ ਐਕਟਿਵਿਸਟ ਨੂੰ ਮਾਰਨ ਦੀ ਕੋਸ਼ਿਸ਼ ਦੇ ਵਿੱਚ ਕੀਤੇ ਜਾ ਰਹੇ ਸੀ। ਇਸ ਦੀ ਤਾਂ ਸੁਪਾਰੀ ਦਿੱਤੀ ਸੀ। ਇਸ ਤੋਂ ਇਲਾਵਾ ਜਿਹੜੇ ਬਹੁਤ ਸਾਰੇ ਅਮਰੀਕਾ ਦੇ ਹੋਰ ਸਿੱਖ ਐਕਟਿਵਿਸਟ ਆ ਉਹਨਾਂ ਨੂੰ FBI ਨੇ ਅਗਾਹ ਕੀਤਾ ਸੀਗਾ ਵੀ ਭਾਈ ਤੁਹਾਡੀ ਵੀ ਜਾਨ ਨੂੰ ਖਤਰਾ ਜਿਹੜਾ ਹੋ ਸਕਦਾ ਆ। ਸੋ ਜਿਹੜੀ ਸਿੱਖ ਮੂਵਮੈਂਟ ਇਸ ਟਾਈਮ ਚੱਲ ਰਹੀ ਆ ਉਹਦੇ ਲਈ ਇਹ ਇੱਕ ਬੜੀ ਵੱਡੀ ਖਬਰ ਆ। ਭਾਰਤ ਦੇ ਨਾਲ ਜੋ ਚੱਲ ਰਹੇ ਸੰਬੰਧਾਂ ਨੂੰ ਲੈ ਕੇ ਉਹਦੇ ਵਿੱਚ ਵੀ ਇਹ ਇੱਕ ਵੱਡੀ ਖਬਰ ਆ ਵੀ ਨਿਖਿਲ ਗੁਪਤਾ ਭਾਰਤੀ ਇਨਸਾਨ ਜਿਸ ਨੇ ਆ ਕੇ ਅਮਰੀਕਨ ਸਿਟੀਜ਼ਨ ਨੂੰ ਮਾਰਨ ਦੀ ਜਿਹੜਾ ਇੱਕ ਸਾਜ਼ਿਸ਼ ਰਚੀ ਸੀ, ਜਿਸ ਦੇ ਵਿੱਚ ਉਹ ਫੇਲ ਹੋਇਆ ਸੀ, ਉਸ ਦੇ ਵਿੱਚ ਉਹ ਫੜਿਆ ਗਿਆ ਸੀ, ਉਹਨਾਂ ਦੋਸ਼ਾਂ ਨੂੰ ਇਸ ਨੇ ਹੁਣ ਕਬੂਲ ਕਰ ਲਿਆ ਹੈਗਾ ਆ।
ਦੱਸੋ, ਬਿਲਕੁਲ ਗਿਲਟੀ ਪਲੀ ਕਰ ਲਿਆ, ਦੋਸ਼ ਕਬੂਲ ਕਰ ਲਿਆ। ਮੈਨੂੰ ਯਾਦ ਆ ਜਦੋਂ ਪਹਿਲੀ ਵਾਰੀ ਆਪਾਂ ਖਬਰ ਸਾਂਝੀ ਕੀਤੀ ਸੀ Punjabi Radio USA ਤੇ ਸਾਨੂੰ ਬਾਅਦ ਚ ਕਈ ਕਾਲਾਂ ਆਈਆਂ ਸੀ Radio ਦੇ ਵੀ ਤੁਹਾਨੂੰ ਮਾਫੀ ਮੰਗਣੀ ਪੈਣੀ ਆ, ਤੁਸੀਂ ਐਵੇਂ ਝੂਠ ਜਿਹੜੀਆਂ ਖਬਰਾਂ ਆ ਉਹ ਦੇ ਰਹੇ ਹੈਗੇ। ਕੈਨੇਡਾ ਦਾ ਪੰਜਾਬੀ ਮੀਡੀਆ ਸ਼ਰੇਆਮ ਇਹਦੇ ਉਲਟ ਬੋਲਦਾ ਰਿਹਾ ਵੀ ਦੇਖੋ ਜੀ ਇਹ ਤਾਂ ਐਵੇਂ ਬਦਨਾਮ ਕਰੀ ਜਾਂਦੇ ਆ, ਕੋਈ ਇੱਦਾਂ ਦੀ ਖਬਰ ਹੈ ਨਹੀਂ। ਸਿੱਖ ਕੌਮ ਬੜੀ ਭੋਲੀ ਭਾਲੀ ਕੌਮ ਆ, ਜੋ ਉਸਨੇ ਹੁਣ ਦੋਸ਼ ਕਬੂਲ ਕਰ ਲਏ ਆ, ਜੇ ਟਰਾਇਲ ਚੱਲਦਾ ਇਹਦੇ 'ਚ ਬਹੁਤ ਕੁਝ ਬਾਹਰ ਆਉਣਾ ਸੀ, ਕਿਸ ਤਰ੍ਹਾਂ ਨਿਖਿਲ ਗੁਪਤਾ ਵਿਕਾਸ ਯਾਦਵ ਦੇ ਨਾਲ ਭਾਰਤ ਦੀ ਸਰਕਾਰ ਨਾਲ ਉਹਦੇ ਜਿਹੜੇ ਕਨੈਕਸ਼ਨ ਹੈਗੇ ਆ, ਕਿਉਂਕਿ ਨਾ ਤਾਂ ਗੁਰਪਤਵੰਤ ਸਿੰਘ ਪੰਨੂ ਹੁਣਾਂ ਦੀ ਕੋਈ ਨਿਖਿਲ ਗੁਪਤਾ ਨਾਲ ਦੁਸ਼ਮਣੀ ਸੀ ਤੇ ਨਾ ਹੀ ਕੋਈ ਸਿੱਖ ਕੌਮ ਦੀ ਉਹਦੇ ਨਾਲ ਕਿਸੇ ਤਰ੍ਹਾਂ ਦੀ ਦੁਸ਼ਮਣੀ ਸੀ। ਸੋ ਇੱਥੋਂ ਸਿੱਧਾ ਤੁਸੀਂ ਅੰਦਾਜ਼ਾ ਲਾ ਸਕਦੇ ਆ ਵੀ ਨਿਖਿਲ ਗੁਪਤਾ ਕਿਹਦੇ ਕਹੇ ਦੇ ਉੱਤੇ ਜੋ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਜਿਹੜੇ ਸਿੱਖ ਆਪਣੀ ਕੋਈ ਆਜ਼ਾਦੀ ਦੀ ਗੱਲ ਕਰਦੇ ਆ ਜਾਂ ਹਿਊਮਨ ਰਾਈਟਸ ਦੀ ਗੱਲ ਕਰਦੇ, ਉਹਨਾਂ ਨੂੰ ਮਰਵਾਉਣ ਦੀ ਕੋਸ਼ਿਸ਼ ਕਰਦਾ ਹੈਗਾ ਆ। ਸੋ ਇਸ ਸਬੰਧ ਦੇ ਵਿੱਚ ਕਹਿੰਦੇ ਵੀ ਜਿਹੜੇ ਚਾਰਜਿਸ ਨਿਖਿਲ ਗੁਪਤੇ ਤੇ ਲੱਗ ਸਕਦੇ ਆ, ਮਰਡਰ ਫॉਰ ਹਾਇਰ 10 ਸਾਲਾਂ ਦੀ ਸਜ਼ਾ ਤੇ 2.5 ਲੱਖ ਦਾ ਜੁਰਮਾਨਾ, ਕਨਸਪੀਰੇਸੀ ਤੇ participation in murder for hire ਉਹਦੇ 10 ਸਾਲ ਤੇ 2.5 ਲੱਖ ਦਾ ਜੁਰਮਾਨਾ, ਮਨੀ ਲਾਂਡਰਿੰਗ ਦਾ 20 ਸਾਲਾਂ ਦੀ ਸਜ਼ਾ ਤੇ 5 ਲੱਖ ਦਾ ਜੁਰਮਾਨਾ, ਮੈਕਸੀਮਮ ਸੈਂਟੈਂਸ ਗੁਪਤੇ ਨੂੰ 40 ਸਾਲਾਂ ਦੀ ਹੋ ਸਕਦੀ ਆ ਤੇ 1 ਮਿਲੀਅਨ ਡਾਲਰ ਤੱਕ ਦਾ ਜਿਹੜਾ ਜੁਰਮਾਨਾ ਹੋ ਸਕਦਾ। 15 ਮਈ 2026 ਨੂੰ ਹੁਣ ਉਹਨੂੰ ਜਿਹੜੀ ਆ ਇਹ ਸਜ਼ਾ ਸੁਣਾਈ ਜਾਣੀ ਹੈਗੀ ਆ, 15 ਮਈ 2026 ਨੂੰ। ਇਸ ਸੰਬੰਧ ਦੇ ਵਿੱਚ ਡਾਕਟਰ ਪ੍ਰਿਤਪਾਲ ਸਿੰਘ ਤੇ ਉਹਨਾਂ ਨੇ ਕਿਹਾ ਵੀ ਅਮਰੀਕਨ ਸਿੱਖ ਕਾਕਸ ਕਮੇਟੀ ਸਾਰਿਆਂ ਦਾ ਉਹਨਾਂ ਦਾ ਧੰਨਵਾਦ ਕਰਦੀ ਆ, ਖਾਸ ਕਰਕੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੇ administration the, US department of justice the, FBI the, national security agency ਦਾ, ਹਰ ਇੱਕ ਲਾ ਇਨਫੋਰਸਮੈਂਟ ਏਜੰਸੀ ਦੇ ਜਿਹੜੇ ਪ੍ਰੋਫੈਸ਼ਨਲ ਸੀ ਉਹ ਇਸ ਇਨਵੈਸਟੀਗੇਸ਼ਨ ਦੇ ਵਿੱਚ ਇਨਵੋਲਵ ਸੀ, ਉਹਨਾਂ ਸਾਰਿਆਂ ਦਾ ਜਿਹੜੀ ਸਿੱਖ ਕੌਮ ਆ ਉਹ ਧੰਨਵਾਦ ਕਰਦੀ ਆ ਵੀ ਫਾਈਨਲੀ ਪੂਰੀ ਦੁਨੀਆ ਦੇ ਸਾਹਮਣੇ ਇਹ ਪਤਾ ਚੱਲ ਗਿਆ ਵੀ ਸਿੱਖਾਂ ਨੂੰ ਮਾਰਨ ਦੇ ਲਈ ਕੌਣ ਪਿੱਛੇ ਹੈਗਾ ਹੈ।
ਰੀਸੈਂਟਲੀ ਆਪਾਂ ਇੱਕ ਖਬਰ ਕੀਤੀ ਸੀ ਹਰਜੋਤ ਸਿੰਘ ਜੀ, ਜਿਸ ਵਿੱਚ ਆਪਾਂ ਜ਼ਿਕਰ ਕੀਤਾ ਸੀ, ਦੱਸਿਆ ਸੀਗਾ ਵੀ ਕਿਸ ਤਰੀਕੇ ਦੇ ਨਾਲ ਵੀ ਇੱਕ ਇੰਡੀਆ ਦਾ ਹੀ ਪੱਤਰਕਾਰ ਉਸਨੇ ਦੱਸਿਆ ਆਪਣੀ ਕਿਤਾਬ ਦੇ ਵਿੱਚ ਵੀ America, not America sorry, India ਨੇ 66 ਜਿਹੜੀਆਂ ਅਸੈਸੀਨੇਸ਼ਨਸ ਕੀਤੀਆਂ ਆ ਸੋ ਫਾਰ, ਜਦੋਂ ਤੋਂ I think Modi ਹੁਣੀ ਜਿਹੜੇ ਆਏ ਆ, ਵੀ ਉਹਨਾਂ ਦੇ ਰਾਜ ਦੇ ਵਿੱਚ 66 ਜਿਹੜੀਆਂ ਅਸੈਸੀਨੇਸ਼ਨ ਬਾਹਰਲੇ ਮੁਲਕਾਂ 'ਚ ਜਾ ਕੇ ਵੱਖ-ਵੱਖ ਧਰਮਾਂ ਦੇ ਵੱਖ-ਵੱਖ ਕਹਿ ਲਓ ਵੀ ਰੀਜ਼ਨਸ ਦੇ ਲਈ ਉਹਨਾਂ ਨੇ ਜਿਹੜੇ ਐਕਟਿਵਿਸਟ ਕੰਮ ਕਰ ਰਹੇ ਸੀ ਉਹਨਾਂ ਨੂੰ ਮਾਰਿਆ, ਜਿਨ੍ਹਾਂ ਵਿੱਚ ਨਿੱਜਰ ਹੋਣਾਂ ਦਾ ਵੀ ਨਾਮ ਉਹਨਾਂ ਨੇ ਦੱਸਿਆ। ਇੱਥੋਂ ਤੱਕ ਕਿ ਅਵਤਾਰ ਸਿੰਘ ਖੰਡਾ ਹੋਣਾਂ ਨੂੰ ਜ਼ਹਿਰ ਦੇਣ ਵਾਲੀ ਗੱਲ ਵੀ ਜਿਹੜੀ ਆ ਉਸ ਪੱਤਰਕਾਰ ਨੇ ਜਿਹੜੀ ਉਹ ਕਬੂਲੀ ਆ। ਸੋ ਇਸੇ ਹੀ ਕੜੀ ਦੇ ਵਿੱਚ ਇਹ ਅੱਗੇ ਜਿਹੜੇ ਹੋਰ ਸਿੱਖ ਐਕਟਿਵਿਸਟ ਜਿਹੜੇ ਅਮਰੀਕਾ 'ਚ ਸੀਗੇ ਉਹਨਾਂ ਨੂੰ ਮਾਰਨ ਦੀ ਜਿਹੜੀ ਸਾਜ਼ਿਸ਼ ਆ ਉਹ ਰਚੀ ਬੈਠੇ ਸੀਗੇ। ਸੋ ਇਸ ਮੌਕੇ ਜੋ ਹਰਜੋਤ ਸਿੰਘ ਜੀ ਆਪਾਂ ਦੇਖ ਰਹੇ ਹਾਂ ਨਾ ਵੀ ਚੀਜ਼ਾਂ ਜਿਹੜੀਆਂ ਇਹ ਚੱਲ ਰਹੀਆਂ, ਜਿਹੜਾ ਅਮਰੀਕਾ ਤੇ ਇੰਡੀਆ ਦੇ ਜਿਹੜੇ ਰਿਸ਼ਤਿਆਂ ਦੇ ਵਿੱਚ ਨਾਲ ਦੇ ਨਾਲ ਖਟਾਸ ਵੀ ਜਿਹੜੀ ਉਹ ਹੈਗੀ ਆ, ਉਹ ਵੀ ਜਿਹੜੀ ਨਾਲ ਦੇ ਨਾਲ ਜਿਹੜੀ ਉਹ ਦੇਖਣ ਨੂੰ ਜਿਹੜੀ ਉਹ ਮਿਲ ਰਹੀ ਹੈਗੀ ਆ। ਸੋ ਹਰਜੋਤ ਸਿੰਘ ਜੀ, ਵੱਡੀ ਜਿਹੜੀ ਚੀਜ਼ ਆ ਇਹ ਵਾਪਰੀ ਆ ਨਿਖਿਲ ਗੁਪਤਾ ਦੇ ਜਿਹੜੇ ਆ ਦੋਸ਼ਾਂ ਨੂੰ ਕਬੂਲ ਕਰਨਾ। ਪਰ ਜਿੱਦਾਂ ਤੁਸੀਂ ਇਹ ਗੱਲ ਆਖੀ ਨਾ ਵੀ ਇਹ ਬੜੀ ਇੰਪੋਰਟੈਂਟ ਆ ਵੀ ਜੇ ਟਰਾਇਲ ਦੇ ਵਿੱਚ ਜਾਂਦਾ ਤਾਂ ਹੋਰ ਪਤਾ ਨਹੀਂ ਕਿੰਨੀਆਂ ਚੀਜ਼ਾਂ ਦੇ ਜਿਹੜੇ ਭੇਤ ਆ ਉਹ ਖੁੱਲਣੇ ਸੀ। ਉੱਦਾਂ ਅਦਾਲਤੀ ਦਸਤਾਵੇਜ਼ਾਂ ਦੇ ਵਿੱਚ ਬਹੁਤ ਸਾਰੇ ਭੇਤ ਖੁੱਲ੍ਹੇ ਆ, ਜਿੰਨੇ ਐਫੀਡੈਵਿਟ, ਜਿੰਨੀਆਂ ਫਾਈਂਡਿੰਗਸ ਜਿਹੜੀਆਂ ਉਸ ਦੇ ਵਿੱਚ ਹੋਈਆਂ, ਇਹਦੇ ਫੋਨ ਦੀਆਂ ਜਿਹੜੀਆਂ ਇਹ ਗੱਲਾਂ ਜਿਹੜੀਆਂ ਇਸ ਦੇ ਵਿੱਚ ਸਾਹਮਣੇ ਆਈਆਂ ਆ ਵੀ ਕਿੱਦਾਂ ਇਹ ਵੀਡੀਓ ਕਾਲ ਕਰਦੇ ਸੀਗੇ, ਫੋਟੋਆਂ ਕਿੱਦਾਂ ਸੈਂਡ ਹੋ ਰਹੀਆਂ ਸੀਗੀਆਂ ਜਦੋਂ ਭਾਈ ਨਿੱਜਰ ਹੋਣਾਂ ਦਾ ਕਤਲ ਹੋਇਆ, ਕਿਸ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਉਹ ਜੁੜੇ ਹੋਏ ਸੀ। ਵਿਕਾਸ ਯਾਦਵ ਦਾ ਜਿੱਦਾਂ ਆਪਾਂ ਨਾਮ ਦੱਸ ਰਹੇ ਹੈਗੇ ਆ ਵੀ ਜਿਹੜਾ ਰਾਅ ਦਾ ਏਜੰਟ ਆ ਜੋ ਅਜੇ ਤੱਕ ਉੱਥੇ ਉਹਨਾਂ ਨੂੰ ਲੱਭ ਹੀ ਨਹੀਂ ਰਿਹਾ, ਅਮਰੀਕਾ ਦੇ ਵਿੱਚ ਉਹ ਲੋੜੀਂਦਾ ਆ, FBI ਦੀ ਫਿਊਜੀਟਿਵ ਲਿਸਟ ਦੇ ਵਿੱਚ ਉਸ ਦਾ ਜਿਹੜਾ ਨਾਮ ਹੈਗਾ ਆ, ਜਿਸ ਨੂੰ ਫੜਨ ਦੇ ਲਈ FBI ਨੇ ਅੰਗਰੇਜ਼ੀ ਦੇ ਵਿੱਚ, ਹਿੰਦੀ ਦੇ ਵਿੱਚ ਤੇ ਪੰਜਾਬੀ ਦੇ ਵਿੱਚ ਵੀ ਇੱਕ ਹਿਸਾਬ ਦੇ ਨਾਲ ਇਸ਼ਤਿਹਾਰ ਜਿਹੜਾ ਉਹ ਲਾਇਆ ਸੀਗਾ ਵੀ ਉਹ ਉਹਨਾਂ ਨੂੰ ਲੱਭ ਜਿਹੜਾ ਉੱਥੇ ਨਹੀਂ ਰਿਹਾ, ਵੀ ਕਿਸ ਤਰੀਕੇ ਦੇ ਨਾਲ ਪ੍ਰਾਈਮ ਮਿਨਿਸਟਰ ਦੇ ਆਫਿਸ ਦੇ ਨਾਲ ਸਿੱਧੀਆਂ ਤਾਰਾਂ ਜੁੜੀਆਂ ਆ। ਇਹ ਆਪਣੀ ਨਹੀਂ, RCMP ਦਾ ਜਿਹੜਾ ਉਹ ਕਹਿਣਾ ਆ, ਰਾਇਲ ਕੈਨੇਡੀਅਨ ਮਾਊਂਟਡ ਪੁਲਿਸ, ਉਹ ਇਹ ਚੀਜ਼ ਜਿਹੜੀ ਉਹ ਕਹਿ ਰਹੀ ਆ। ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਵਾਲ ਜਿਹੜਾ ਆ ਉਹ ਉਸ ਦੇ ਵਿੱਚ ਹੈਗਾ ਆ। ਸੋ ਟਾਈਟਲ ਕੋਈ ਵੀ ਹੋਵੇ, ਇਹਦੇ ਵਿੱਚ ਕਹਿੰਦੇ ਵੀ ਅਮਰੀਕਨ ਲਾ ਤੋਂ ਉੱਤੇ ਜਿਹੜਾ ਉਹ ਕੋਈ ਨਹੀਂ ਹੋਣਾ ਚਾਹੀਦਾ। ਅਮਰੀਕਾ ਦੀ ਪ੍ਰਭੂ ਸੱਤਾ ਨੂੰ ਹਰਜੋਤ ਸਿੰਘ ਜੀ ਸਿੱਧਾ ਇੰਡੀਆ ਜਿਹੜਾ ਉਹ ਚੈਲੰਜ ਇਸ ਦੇ ਵਿੱਚ ਕਰ ਰਿਹਾ ਸੀ, ਜਦੋਂ ਅਮਰੀਕਨ ਸਿਟੀਜ਼ਨ ਨੂੰ ਮਾਰਨ ਦੀ ਉਹਨਾਂ ਨੇ ਸਾਜ਼ਿਸ਼ ਰਚੀ ਸੀਗੀ, ਜਿਹੜੀ ਕਿ ਨਾਕਾਮ ਜਿਹੜੀ ਉਹ ਹੋਈ। ਤੁਸੀਂ ਇਹ ਦੇਖੋ ਵੀ ਮਰਡਰ ਫਾਰ ਹਾਇਰ ਨੂੰ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਆਪਣੇ ਹੀ ਏਜੰਟ ਜਿਹੜੇ ਉਹ ਛੱਡੇ ਹੋਏ ਸੀ ਤਾਂ ਜੋ ਇਦਾਂ ਦੀਆਂ ਚੀਜ਼ਾਂ ਨੂੰ ਜਿਹੜਾ ਪਹਿਲਾਂ ਹੀ ਡਿਸਰਪਟ ਜਿਹੜਾ ਉਹ ਕੀਤਾ ਜਾ ਸਕੇ। ਸੋ ਹੁਣ ਇਸ ਨੂੰ ਪ੍ਰੋਸੀਕਿਊਟ ਜਿਹੜਾ ਉਹ ਕੀਤਾ ਜਾਵੇਗਾ। ਇਸ ਦੀ ਸਜ਼ਾ ਜਿੱਦਾਂ ਤੁਸੀਂ ਕਿਹਾ ਵੀ ਇਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਦਾਲਤ ਦੇ ਦੁਆਰਾ ਜਿਹੜੀ ਉਹ ਸੁਣਾਈ ਜਾ ਸਕਦੀ ਆ। ਸੋ 24 ਸਾਲ ਤੱਕ ਦੀ ਜਿਹੜੀ ਸਜ਼ਾ ਇਸ ਨੂੰ ਮੋਸਟ ਪ੍ਰੋਬਬਲੀ ਜਿਹੜੀ ਉਹ ਹੋ ਸਕਦੀ ਹੈਗੀ ਆ। ਸੋ ਹਰਿਆਣੇ ਵਾਲਾ ਜਿਹੜਾ ਵਿਕਾਸ ਯਾਦਵ ਆ, ਉਹ ਅਜੇ ਵੀ ਲੋੜੀਂਦਾ ਹੈਗਾ ਆ। ਸੋ ਅਗਲੀ ਕੜੀ ਆ ਨਿਖਿਲ ਗੁਪਤੇ ਤੋਂ ਬਾਅਦ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਇਹ ਕੰਮ ਕਰ ਰਹੇ ਆ, ਕਿਉਂਕਿ ਇਸ ਦੇ ਵਿੱਚ ਹਰਜੋਤ ਸਿੰਘ ਜੀ ਇੱਕ ਹੋਰ ਐਂਗਲ ਇਹ ਵੀ ਹੈ ਨਾ, ਆਪਾਂ ਜਿਹੜੇ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਇਹ ਜਿਹੜਾ ਦੱਸ ਜਾਈਏ, ਅੱਜ ਮੈਂ ਇੱਕ ਚੀਜ਼ ਦੇਖ ਰਿਹਾ ਹਰਜੋਤ ਸਿੰਘ ਜੀ, ਅੱਜ ਕਿਉਂਕਿ ਆਪਣੀ ਖਬਰ ਇਦਾਂ ਦੀ ਆ, YouTube ਵਾਲਿਆਂ ਨੇ ਤੇ Facebook ਵਾਲਿਆਂ ਨੇ ਆਪਾਂ ਨੂੰ ਪਹਿਲਾਂ ਹੀ ਸ਼ੈਡੋ ਬੈਨ ਕਰਤਾ ਆ ਵੀ ਇਹ ਬਾਹਲੀ ਖਬਰ ਜਿਹੜੀ ਉਹ ਅੱਗੇ ਨਾ ਜਾਵੇ। ਸੋ ਜਿਹੜੇ ਤੁਸੀਂ ਸੁਣ ਦੇਖ ਰਹੇ ਆ ਨਾ YouTube ਤੇ Facebook ਵਾਲੇ, ਉਹ ਅੱਗੇ ਤੋਂ ਅੱਗੇ ਜਿਹੜਾ ਸ਼ੇਅਰ ਕਰ ਦਿਓ, ਕਿਉਂਕਿ ਉੱਥੇ ਭਾਰਤੀ ਬਹੁਤ ਬੈਠੇ ਆ, ਉਹ ਇਦਾਂ ਦੀਆਂ ਖਬਰਾਂ ਬਾਹਲੀਆਂ ਜਿਹੜੀਆਂ ਉਹ ਚੱਲਣ ਨਹੀਂ ਦਿੰਦੇ।
ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਵੀ ਦੇਖੋ ਕਿੰਨੇ ਜ਼ਿਆਦਾ ਜਿਹੜੇ ਆ ਉਹ ਜਿਹੜੀ ਅਸਲੀ ਖਬਰ ਆ ਉਹ ਵੀ ਬਾਹਰ ਨਹੀਂ ਨਿਕਲਣ ਦੇ ਰਹੇ ਹੈਗੇ, ਸਪਰੈਸ ਕਰ ਰਹੇ ਹੈਗੇ,
ਐਕਟਿਵ ਨੇ ਸਪਰੈਸ ਕਰਤੀ ਹੋਈ ਉਹਨਾਂ ਨੇ ਆਲਰੇਡੀ। ਸੋ ਤੁਸੀਂ ਦੇਖ ਸਕਦੇ ਆ ਕੋਈ ਇਸ ਦੇ ਨਾਲ ਸੰਬੰਧਿਤ ਚੀਜ਼ ਜਿਹੜੀ ਉਹ ਤੁਹਾਨੂੰ ਬਹੁਤ ਘੱਟ ਜਿਹੜੀ ਉਹ ਦੇਖਣ ਨੂੰ ਜਿਹੜੀ ਉਹ ਮਿਲ ਰਹੀ ਆ। ਪਰ ਇਹ ਆ ਵੀ ਤੁਸੀਂ ਜਿਹੜੇ ਉਹ ਤਗੜੇ ਹੋ ਕੇ ਇਸ ਨੂੰ ਅੱਗੇ ਸ਼ੇਅਰ ਤੇ ਲਾਈਕ ਜਿਹੜਾ ਉਹ ਕਰਕੇ ਅੱਗੇ ਤੱਕ ਪਹੁੰਚਾਓ ਤੇ ਬਾਕੀ ਲੋਕਾਂ ਤੱਕ ਜਿਹੜਾ ਉਹ ਤੁਸੀਂ ਸ਼ੇਅਰ ਕਰ ਸਕਦੇ ਹੈਗੇ ਆ। ਸੋ ਜਿੱਦਾਂ ਆਪਾਂ ਕਹਿ ਰਹੇ ਸੀ ਹਰਜੋਤ ਸਿੰਘ ਜੀ ਵੀ ਜਿਹੜੀ ਐਂਗਲ ਮੈਂ ਦੱਸ ਰਿਹਾ ਸੀਗਾ ਨਾਲ ਇੱਕ ਹੋਰ ਵੀ ਇਹ ਪੂਰੇ ਗੱਲਬਾਤ ਦੇ ਵਿੱਚ ਇਹ ਵੀ ਚੀਜ਼ ਜਿਹੜੀ ਸਾਹਮਣੇ ਆਈ ਸੀ, ਜਿਹੜੀ ਵਿਕਾਸ ਯਾਦਵ ਦੇ ਨਾਲ ਜਿਹੜੀ ਜੁੜੀ ਆ, ਗੁਪਤੇ ਵਾਲੇ ਇਸ ਕੇਸ ਦੇ ਨਾਲ ਜੁੜੀ ਆ, ਵੀ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਏਅਰ ਫੋਰਸ ਦੇ ਨਾਲ ਵੀ ਜੁੜੇ ਰਿਹਾ, ਕਿਉਂਕਿ ਵਿਕਾਸ ਯਾਦਵ ਦੀਆਂ ਫੋਟੋਆਂ ਉੱਥੇ ਦੀਆਂ ਹੈਗੀਆਂ ਇੰਡੀਅਨ ਏਅਰ ਫੋਰਸ ਦੇ ਜਿਹੜੇ ਹੈਲੀਕਾਪਟਰਾਂ ਜਹਾਜ਼ਾਂ ਦੇ ਜਿਹੜਾ ਉਹ ਨਾਲ ਉਹਨੇ ਜਿਹੜਾ ਇੱਥੇ ਦਾਅਵਾ ਕੀਤਾ ਜਾ ਰਿਹਾ ਸੀ, ਗੁਪਤਾ ਜਿਹੜਾ ਵਿੱਚ ਵਿਚੋਲਗਿਰੀ ਦੀ ਭੂਮਿਕਾ ਨਿਭਾ ਰਿਹਾ ਸੀ, ਲੈਟਿਨ ਅਮਰੀਕਾ ਦੇ ਜਿਹੜੇ ਡਰੱਗ ਕਾਰਟਲਸ ਆ ਉਹਨਾਂ ਦੇ ਵਿਚਾਲੇ ਇਹ ਦਲਾਲ ਬਣਿਆ ਸੀਗਾ ਭਾਰਤ ਸਰਕਾਰ ਦੇ ਲਈ। ਇੱਥੋਂ ਕਹਿੰਦੇ ਵੀ ਡਰੱਗ ਜਾਣੀ ਸੀ, ਉਧਰੋਂ ਜਿਹੜੇ ਉਹ ਹਥਿਆਰਾਂ ਦਾ ਜਿਹੜਾ ਜ਼ਖੀਰਾ ਆ ਉਹ ਇਸ ਪਾਸੇ ਵੱਲ ਨੂੰ ਜਿਹੜਾ ਇਹਨਾਂ ਨੇ ਲੈਟਿਨ ਅਮਰੀਕਾ ਦੇ ਮੁਲਕਾਂ ਦੇ ਵਿੱਚ ਜਿਹੜਾ ਉਹ ਆਉਣਾ ਸੀਗਾ। ਸੋ ਅਮਰੀਕਾ ਦੀ ਇਸ ਪ੍ਰਸ਼ਾਸਨ ਨੇ ਆਲਰੇਡੀ ਕੋਈ ਵੀ ਜਿਹੜਾ ਡਰੱਗ ਕਾਰਟਲ ਆ ਉਸ ਨੂੰ ਟੈਰਰਿਸਟ ਆਰਗੇਨਾਈਜੇਸ਼ਨ ਜਿਹੜਾ ਉਹ ਗਰਦਾਨਿਆ ਹੈਗਾ ਆ। ਸੋ ਗੁਪਤੇ ਦੀ ਬਾਂਹ, ਗੁਪਤਾ ਤੇ ਬਹੁਤ ਬੁਰੀ ਤਰੀਕੇ ਦੇ ਨਾਲ ਫਸਿਆ ਸੀ। ਹੁਣ ਗੱਲ ਇਹ ਆ ਵੀ ਗੁਪਤਾ ਦੱਸ ਕੇ ਕੀ ਕੀ ਜਾਊਗਾ।
ਹੋਰ ਕਿਹਦਾ ਕਿਹਦਾ ਜਿਹੜਾ ਆ ਉਹ ਪਰਦਾਫਾਸ਼ ਜਿਹੜਾ ਕਰੂਗਾ। ਜਿਹੜੇ ਸਿੱਖ ਆ ਪਿਛਲੇ ਲੰਮੇ ਸਮੇਂ ਤੋਂ ਹਰਜੋਤ ਸਿੰਘ ਜੀ ਕਹਿੰਦੇ ਆ ਰਹੇ ਆ ਵੀ ਭਾਰਤ ਦੀ ਜਿਹੜੀ ਸਰਕਾਰ ਆ ਉਹ ਇਸ ਤਰੀਕੇ ਦੇ ਨਾਲ ਹੀ ਕੰਮ ਜਿਹੜੀ ਉਹ ਕਰਦੀ ਆ, ਵੀ ਉਹ ਆ ਕੇ ਬਾਹਰ ਜਿਹੜੇ ਵੀ ਐਕਟਿਵਿਸਟ ਹੁੰਦੇ ਆ, ਜਿਹੜੀ ਕੋਈ ਆਵਾਜ਼ ਚੱਕਦੇ, ਜਿਹੜੀ ਨਿਆਂ ਦੀ ਗੱਲ ਕਰਦੇ ਆ, ਵੀ ਉਹਨਾਂ ਨੂੰ ਜਿਹੜਾ ਉਹ ਮਾਰਨ ਮਰਾਉਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਰਚਦੀ ਰਹੀ ਆ, ਕਰਦੀ ਰਹੀ ਆ। ਸੋ ਇਸ ਸਟੋਰੀ ਨੇ ਉਹ ਕਨਫਰਮ ਕਰ ਦਿੱਤਾ ਆ, ਉਸ ਪੱਤਰਕਾਰ ਦੀ ਉਸ ਕਿਤਾਬ ਨੇ, ਉਸ ਗੱਲ ਨੇ ਜਿਸ ਦੇ ਵਿੱਚ ਉਹਨੇ ਉਹ ਦਾਅਵਾ ਕੀਤਾ 66 ਜਾਣਿਆਂ ਦੀ ਅਸੈਸੀਨੇਸ਼ਨ ਦਾ, ਉਹ ਕਨਫਰਮ ਕਰ ਦਿੰਦਾ ਆ ਵੀ ਉਹ ਚੀਜ਼ਾਂ ਵੀ ਭਾਰਤ ਦੀ ਸਰਕਾਰ ਇਸੇ ਤਰੀਕੇ ਦੇ ਨਾਲ ਹੀ ਜਿਹੜੀ ਉਹ ਚੱਲ ਰਹੀ ਆ। ਇਹਨਾਂ ਦੇ ਹੱਥ ਸਿੱਖਾਂ ਦੇ ਮਾਈਨੋਰਟੀਜ਼ ਦੇ ਖੂਨ ਦੇ ਨਾਲ ਭਾਰਤ ਦੀ ਸਰਕਾਰ ਦੇ ਜਿਹੜੇ ਉਹ ਰੰਗੇ ਹੋਏ ਨੇ ਤੇ ਇਹ ਖਬਰ ਨੂੰ ਬਿਲਕੁਲ ਮੋਹਰੇ ਜਿਹੜਾ ਉਹ ਚੱਲ ਰਿਹਾ। ਜਦੋਂ ਤਾਂ ਹਰਜੋਤ ਸਿੰਘ ਜੀ ਹੁਣ ਦੇਖਿਓ ਵੀ ਉਹ ਸਾਰਿਆਂ ਨੇ ਘੇਸਲ ਵੱਟ ਕੇ ਜਿਹੜਾ ਉਹ ਸੌਂ ਜਾਣਾ, ਕੋਈ ਇੱਥੇ ਕਾਮਰੇਡ ਨਹੀਂ ਬੋਲੂਗਾ, ਕੋਈ ਇੱਥੇ ਜਿਹੜਾ ਕੋਈ ਹੋਰ ਇਸ ਦੇ ਵਿੱਚ ਗੱਲ ਨਹੀਂ ਕਰੂਗਾ ਵੀ ਕੀ ਹੋਣਾ। ਜਦੋਂ ਤਾਂ ਕੈਨੇਡਾ ਦੇ ਵਿੱਚ ਇੱਕ ਪੁਲਿਸ ਵਾਲੇ ਨੂੰ 6 ਮਹੀਨੇ ਦੇ ਲਈ ਡਿਮਿਊਟ ਕੀਤਾ ਜਾਂਦਾ ਆ, ਉਦੋਂ ਤਾਂ ਉਹ ਖਬਰਾਂ ਉਹਨਾਂ ਨੇ ਹੁਬ ਹੁਬ ਕੇ ਜਿਹੜੀਆਂ ਉਹ ਲਾਈਆਂ ਤੇ ਦੱਸੀਆਂ। ਹੁਣ ਦੇਖਦੇ ਹਾਂ ਵੀ ਭਾਰਤ ਦੀ ਸਰਕਾਰ ਤੇ ਭਾਰਤ ਦੇ ਇਸ਼ਾਰਿਆਂ ਦੇ ਉੱਤੇ, ਪੀਐਮਓ ਦੇ ਆਫਿਸ ਚੋਂ ਇਸ਼ਾਰੇ ਮਿਲਣ ਦੇ ਉੱਤੇ ਸਿੱਖਾਂ ਨੂੰ ਮਾਰਨ ਵਾਲੇ ਜਿਹੜੀ ਇੱਕ ਲਿਸਟ ਬਣਾ ਕੇ ਇਹ ਇੱਕ ਵੱਡਾ ਜਿਹੜਾ ਇਹਨਾਂ ਦਾ ਗਲੋਬਲ ਏਜੰਡਾ ਚੱਲ ਰਿਹਾ ਸੀਗਾ ਸਿੱਖ ਐਕਟਿਵਿਸਟ ਨੂੰ ਕਤਲ ਕਰਨ ਦਾ, ਵੀ ਉਹਦੇ ਜਿਹੜੇ ਦੋਸ਼ਾਂ ਨੂੰ ਹੁਣ ਕਬੂਲਣ ਤੋਂ ਬਾਅਦ ਚ ਉਹ ਲੋਕ ਕੀ ਬੋਲਦੇ ਨੇ, ਉਹ ਕਿਵੇਂ ਜਿਹੜਾ ਉਹ ਗੱਲ ਕਰਦੇ ਆ। ਸੋ ਸਿੱਖਾਂ ਨੂੰ ਵੀ ਜਿੱਦਾਂ ਤੁਸੀਂ ਕਿਹਾ ਹੈਗੇ ਤਾਂ ਚਲੋ ਭੋਲੇ ਆ, ਪਰ ਇਸ ਗੱਲ ਨੂੰ ਜਿਹੜਾ ਆ ਉਹ ਵੱਧ ਤੋਂ ਵੱਧ ਜਿਹੜਾ ਉਹ ਚੁੱਕਣਾ ਚਾਹੀਦਾ ਆ। ਸੋ ਇਹ ਮੌਕਾ ਆ ਜਿਹੜੇ ਹੁਣ ਇਹ ਭਾਰਤ ਦੇ ਨਾਲ ਆਪਣੇ ਸੰਬੰਧਾਂ ਨੂੰ ਸੁਧਾਰਨ ਦੀਆਂ ਗੱਲਾਂ ਕਰ ਰਹੇ ਆ, ਚਾਹੇ ਉਹ ਜਿਹੜੀ ਅਮਰੀਕਨ ਸਿੱਖ ਕਾਕਸ ਕਮੇਟੀ ਆ ਤੇ ਹੋਰ ਜਿਹੜੀ ਸਿੱਖਾਂ ਦੇ ਨਾਂ ਦੇ ਨਾਲ ਬਣੀਆਂ ਹੋਈਆਂ ਕਈ ਜਿਹੜੀਆਂ ਕਾਕਸ ਕਮੇਟੀਆਂ ਨੇ, ਉਹਨਾਂ ਨੂੰ ਨਾਲ ਦੇ ਨਾਲ ਹੀ ਇਸ ਟਾਈਮ ਕਾਂਗਰਸਮੈਨ ਜਿੰਨੇ ਵੀ ਆ ਉਹਨਾਂ ਸਾਰਿਆਂ ਨੂੰ ਜਿਹੜਾ ਅਗਾਹ ਕਰਨਾ ਚਾਹੀਦਾ ਆ ਵੀ ਭਾਈ ਉਸ ਕਾਤਲ ਜਮਾਤ ਦੇ ਨਾਲ ਆਪਣੇ ਜਿਹੜੇ ਸੰਬੰਧ ਆ ਨਾ ਦੇਖ ਕੇ ਜਿਹੜੇ ਉਹ ਅੱਗੇ ਜਿਹੜਾ ਉਹ ਵਧਾਇਓ, ਬਸ ਲਾਲਚ ਨਾ ਜਿਹੜਾ ਉਸ ਚੀਜ਼ ਦੇ ਵਿੱਚ ਕਰ ਜਿਓ। ਉਹ ਇੱਥੇ ਅਮਰੀਕਨਜ਼ ਨੂੰ ਹੀ ਮਾਰਨ ਦੀਆਂ ਸਾਜ਼ਿਸ਼ਾਂ ਅਮਰੀਕਾ ਦੇ ਵਿੱਚ ਰਚਦੇ ਰਹੇ ਆ, ਜਿਹਦੇ ਦੋਸ਼ਾਂ ਨੂੰ ਹੁਣ ਉਹਨਾਂ ਨੇ ਕਬੂਲਿਆ ਹੈਗਾ।
ਜੀ ਬਿਲਕੁਲ, ਅਗਲੀ ਖਬਰ ਵੱਲ ਚਲੀਏ। ਯੂਕਰੇਨ ਦੇ ਪ੍ਰੈਜ਼ੀਡੈਂਟ।
ਹਰਜੋਤ ਜੀ, ਇੱਕ ਇਸ ਖਬਰ ਤੋਂ ਪਹਿਲਾਂ ਆਪਣੇ ਨਾਲ ਪ੍ਰਵੀਨ ਸ਼ਰਮਾ ਜੀ ਜਿਹੜੇ ਜੁੜੇ ਆ, ਆਪਾਂ ਉਹਨਾਂ ਦੇ ਵੀ ਵਿਚਾਰ ਜਿਹੜੇ ਉਹ ਨਾਲ ਜੋੜ ਲੈਂਦੇ ਆ, ਉਹਨਾਂ ਨੂੰ ਵੀ ਆਪਾਂ ਪ੍ਰੋਗਰਾਮ ਦੇ ਵਿੱਚ ਸੱਦਾ ਦਿੰਦੇ ਹਾਂ। ਹਾਂਜੀ ਪ੍ਰਵੀਨ ਸ਼ਰਮਾ ਜੀ, ਜੀ ਆਇਆਂ ਨੂੰ ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਜਕਰਨਵੀਰ ਸਿੰਘ ਜੀ ਤੇ ਹਰਜੋਤ ਸਿੰਘ ਖਾਲਸਾ ਜੀ, ਸਤਿ ਸ਼੍ਰੀ ਅਕਾਲ ਦੋਵਾਂ ਨੂੰ ਜੀ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੀ। ਤੇ ਤੁਸੀਂ ਬਹੁਤ ਤਫਸੀਲ ਪੂਰਵਕ ਇਸ ਖਬਰ ਤੇ ਚਾਨਣਾ ਪਾਇਆ ਤੇ Punjabi Radio USA ਨੇ ਤਾਂ ਹਮੇਸ਼ਾ ਹੀ, ਹਾਲੇ ਕੁਝ ਦਿਨ ਪਹਿਲਾਂ ਹੀ ਤੁਸੀਂ ਇਸੇ ਪ੍ਰੋਗਰਾਮ ਦੇ ਵਿੱਚ ਦੱਸਿਆ ਸੀਗਾ ਵੀ ਜਿਹੜੇ ਅਨਿਰੁੱਧ ਮਿੱਤਰਾ ਦੀ ਕਿਤਾਬ ਆ ਜਿਹਦੇ ਵਿੱਚ ਉਹਨੇ 66 ਲੋਕਾਂ ਦੇ ਕਤਲ ਦੀ ਗੱਲ ਕਹੀ ਆ, ਤੇ ਉਹਦਾ ਭਾਰਤੀ ਹੈ, ਚਲੋ ਦੂਜਿਆਂ ਨੂੰ ਤਾਂ ਕਹਿ ਦਿੰਦੇ ਆ ਇਹਦਾ ਫਲਾਨਾ ਵੱਖਵਾਦੀ ਹੈ ਤੇ ਫਲਾਨਾ ਇਹ ਆ। ਸੋ ਤੱਤਸਾਰ ਇਹੀ ਹੈ ਸਾਰੀ ਖਬਰ ਦੇ ਵਿੱਚੋਂ ਵੀ ਜਿਵੇਂ ਹੁਣ ਆਹ ਖਬਰ ਰਾਜਕਰਮੀਤ ਸਿੰਘ ਜੀ ਜ਼ਿਕਰ ਕਰ ਰਹੇ ਸੀਗੇ ਵੀ ਇਹਨੂੰ ਸਪਰੈਸ ਕੀਤਾ ਜਾ ਰਿਹਾ, ਦਬਾਇਆ ਜਾ ਰਿਹਾ Punjabi Radio USA ਦੇ ਸਾਰੇ ਮੰਚਾਂ ਤੇ ਜਾਂ ਹੋਰਾਂ ਥਾਵਾਂ ਤੇ।
ਜੀ।
Punjabi Radio USA ਕਦੋਂ ਦਾ ਲੱਗਿਆ ਹੋਇਆ ਇਸ ਚੀਜ਼ ਨੂੰ ਲੋਕਾਂ ਦੇ ਸਾਹਮਣੇ ਸੱਚ ਲਿਆਉਣ ਦੇ ਲਈ ਵੀ ਬਹੁਤ ਚਿਰ ਦਾ ਜਦੋਜਹਿਦ ਕਰ ਰਿਹਾ, ਤੇ ਇਸੇ ਕਰਕੇ ਜਿਹੜੀ ਭਾਰਤ ਦੀ ਸਰਕਾਰ ਆ ਉਹਨਾਂ ਨੇ Punjabi Radio USA ਦਾ YouTube channel ਤੇ Facebook page already ਉੱਥੇ ਬੰਦ ਕੀਤਾ ਹੋਇਆ ਵੀ ਤਾਂ ਜੋ ਲੋਕਾਂ ਨੂੰ ਸੱਚ ਨਾ ਪਤਾ ਲੱਗ ਸਕੇ। ਸੋ ਇਹ ਹੁਣ ਸਾਡਾ ਸਾਰਿਆਂ ਦਾ ਇੱਕ ਨੈਤਿਕ ਫਰਜ਼ ਬਣਦਾ ਵੀ ਜਿਹੜੇ ਵੀ ਮੰਚ ਸਿੱਖੀ ਦੀ, ਕੌਮ ਦੀ, ਪੰਜਾਬੀਅਤ ਦੀ, ਮਨੁੱਖਤਾ ਦੀ ਗੱਲ ਕਰਦੇ ਆ Punjabi Radio USA ਵਰਗੇ, ਅਸੀਂ ਉਹਨਾਂ ਮੰਚਾਂ ਨੂੰ ਅੱਗੇ ਲਿਜਾਣਾ। ਸਰਕਾਰਾਂ ਭਾਵੇਂ ਜਿੰਨਾ ਜ਼ੋਰ ਮਰਜ਼ੀ ਲਾ ਲੈਣ, ਅਸੀਂ ਸਰਕਾਰਾਂ ਮੂਹਰੇ ਝੁਕਣਾ ਨੀਗਾ ਤੇ ਜਿੰਨੇ ਵੀ ਮੰਚ ਆਪਣੇ ਸੋਸ਼ਲ ਮੀਡੀਆ ਵਾਲੇ ਉਹਨਾਂ ਨੂੰ ਦੱਬ ਤੋਂ ਦੱਬ ਕੇ ਦੱਬ ਕੇ ਸ਼ੇਅਰ ਕਰਨਾ ਆਪਾਂ ਸਾਰਿਆਂ ਨੇ। ਸੋ ਬਹੁਤ ਧੰਨਵਾਦ। Punjabi Radio USA ਨੂੰ ਸਪੋਰਟ ਕਰੋ, ਸੱਚੀਆਂ ਖਬਰਾਂ ਨੂੰ ਸਪੋਰਟ ਕਰੋ ਤੇ ਸੱਚ ਨੂੰ ਸਪੋਰਟ ਕਰੋ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਪ੍ਰਵੀਨ ਜੀ, ਸਤਿ ਸ਼੍ਰੀ ਅਕਾਲ ਜੀ।